ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਿਸ਼ਵ ਵਾਤਾਵਰਣ ਦਿਵਸ ਦੇ ਮੌਕੇ ਤੇ ਸਰਕਾਰੀ ਸਕੂਲ ਤਲਵੰਡੀ ਜਲੇ ਖਾਂ ਵਿਖੇ ਵੱਖ ਵੱਖ ਕਿਸਮਾਂ ਦੇ ਬੂਟੇ ਲਗਾ ਕੇ ਪਰਿਵੇਸ਼ ਨੂੰ ਬਚਾਉਣ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਸਕੂਲ ਦੇ ਅਧਿਆਪਕਾਂ, ਵਿਦਿਆਰਥੀਆਂ ਅਤੇ ਪਿੰਡ ਵਾਸੀਆਂ ਨੇ ਮਿਲ ਕੇ ਸਕੂਲ ਪ੍ਰਾਂਗਣ ਵਿੱਚ ਪੌਦੇ ਲਗਾਏ। ਵਕਤਾਵਾਂ ਨੇ ਕਿਹਾ ਕਿ ਵਾਤਾਵਰਣ ਸੰਤੁਲਨ ਬਣਾਈ ਰੱਖਣ ਲਈ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਉਣੇ ਬਹੁਤ ਜ਼ਰੂਰੀ ਹਨ। ਸਕੂਲ ਪ੍ਰਬੰਧਕਾਂ ਨੇ ਦੱਸਿਆ ਕਿ ਇਹਨਾਂ ਬੂਟਿਆਂ ਦੀ ਸੰਭਾਲ ਵਿਦਿਆਰਥੀਆਂ ਵੱਲੋਂ ਕੀਤੀ ਜਾਵੇਗੀ, ਜਿਸ ਨਾਲ ਉਹਨਾਂ ਵਿੱਚ ਕੁਦਰਤ ਲਈ ਪਿਆਰ ਅਤੇ ਜ਼ਿੰਮੇਵਾਰੀ ਦੀ ਭਾਵਨਾ ਵਧੇਗੀ। ਇਸ ਮਾਹੌਲਿਕ ਮੁਹਿੰਮ ਨੂੰ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ ਅਤੇ ਅਜਿਹੀਆਂ ਕੋਸ਼ਿਸ਼ਾਂ ਨੂੰ ਹੋਰ ਵਧਾਉਣ ਦੀ ਲੋੜ ਦੱਸੀ ਗਈ। ਰਿਪੋਰਟ ਤੀਰਥ ਸੁਨੇਰ, ਜੀਰਾ।
ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਗੱਲਬਾਤ ਕਰਾਂਗੇ, ਅਸੀਂ ਤਲਵੰਡੀ ਜੱਲੇ ਖਾਂ ਪਹੁੰਚੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਅਹ ਕਿੰਨੇ ਬੂਟੇ ਲਗਾਏ ਆ ਤੇ ਕੀ ਕਹਿ
ਅ, ਸਰ, ਜਿਵੇਂ ਕਿ ਤੁਹਾਨੂੰ ਪਤਾ, ਅੱਜ ਪੰਜ ਜੂਨ ਨੂੰ ਵਿਸ਼ਵ ਵਾਤਾਵਰਣ ਦਿਵਸ ਜਿਹੜਾ ਮਨਾਇਆ ਜਾ ਰਿਹਾ, ਤਾਂ ਇਹ ਧਰਤੀ ਦੀ ਹੋਂਦ ਜਿਹੜੀ ਬਚਾਉਣ ਵਾਸਤੇ ਜਿਹੜੇ ਆਪਣੇ ਜਿਹੜੇ ਬਣਿਆ ਰਵੇ, ਸਾਰੀ ਜਿਹੜੀ ਧਰਤੀ ਪ੍ਰਕਿਰਤੀ ਨੂੰ ਬਚਾਉਣ ਵਾਸਤੇ ਜਿਹੜਾ ਹੈ, ਸਕੂਲ ਵਿੱਚ ਲਗਭਗ ਡੇਢ ਸੌ ਜਿਹੜੇ ਬੂਟੇ ਲਗਾਏ ਗਏ ਆ। ਤਾਂ ਗ੍ਰਾਮ ਪੰਚਾਇਤ ਤਲਵੰਡੀ ਜੱਲੇ ਖਾਂ ਦੀ ਸਹਿਯੋਗ ਨਾਲ ਜਿਹੜੇ ਅਸੀਂ ਸਾਰੇ ਜਿਹੜੇ ਸਕੂਲ ਦੇ ਵਿੱਚ ਸਕੂਲ ਦੀ ਚਾਰ ਦੀਵਾਰੀ ਆਸ-ਪਾਸ ਬੂਟੇ ਲਗਾਏ ਆ, ਤਾਂ ਜਿਹੜੀ ਉਹਨਾਂ ਦੀ ਦੇਖ ਰੇਖ ਕੀਤੀ ਹੈ।
ਪੰਜ ਜੂਨ ਵਿਸ਼ਵ ਵਾਤਾਵਰਨ ਜਿਹੜਾ ਦਿਵਸ ਮਨਾਇਆ ਜਾ ਰਿਹਾ, ਇਹਦੇ ਵਿੱਚ ਅਸੀਂ ਗ੍ਰਾਮ ਪੰਚਾਇਤ ਤਲਵੰਡੀ ਜੱਲੇ ਖਾਂ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੂਟੇ ਲਗਾਏ ਜਾ ਰਹੇ ਨੇ, ਜਿਸ ਵਿੱਚ ਡੇਢ ਸੌ ਦੇ ਲਗਭਗ ਬੂਟਾ ਜਿਹੜਾ ਲਗਾਇਆ ਉਸ ਦੀ ਵਾਤਾਵਰਨ ਦੀ ਸੰਭਾਲ ਵਾਸਤੇ। ਨਾਲ ਹੀ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੰਨਾ ਵੀ ਤੁਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਬੂਟੇ ਲਗਾ ਸਕਦੇ ਹੋ, ਵੱਧ ਤੋਂ ਵੱਧ ਬੂਟੇ ਲਗਾਓ ਅਤੇ ਵਾਤਾਵਰਨ ਨੂੰ ਖੁਸ਼ਹਾਲ ਬਣਾਓ, ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ ਸਹਿਯੋਗ ਕਰੋ।
ਅਹ ਕਈ ਵਾਰੀ ਲੱਗਦਾ ਕਿ ਜਿਹੜੇ ਨਾ ਲੋਕ ਕਹਿੰਦੇ ਨੇ ਵੀ ਅਖਬਾਰਾਂ ਤੇ ਚੈਨਲਾਂ ਤੇ ਫੋਟੋ ਖਿਚਾਉਣ ਦੀ ਮਤਲਬ ਲੋਕ ਜਿਹੜੇ ਆ ਉਹ ਬੂਟੇ ਲਾ ਦਿੰਦੇ ਆ ਤੇ ਪਰ ਉਹਦੀ ਅ, ਪਾਲਣ ਪੋਸ਼ਣ ਨਹੀਂ ਕਰਦੇ।
ਜੀ, ਜੀ।
ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਜਦੋਂ ਅਹ ਜਦੋਂ ਤੁਸੀਂ ਕੋਈ ਦਿਵਸ ਮਨਾਉਂਦੇ ਹੋ ਤਾਂ ਇਕੱਲਾ ਇੱਕ ਤੁਹਾਡਾ ਸਹਿਯੋਗ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਬੂਟਾ ਲਾਇਆ ਤੇ ਬੂਟਾ ਲਾਉਣ ਤੋਂ ਬਾਅਦ ਤੁਹਾਡਾ ਜਿਹੜਾ ਕੰਮ ਹੈ ਖਤਮ ਹੋ ਗਿਆ।
ਤੁਸੀਂ ਕਰੋਗੇ?
ਬੂਟੇ ਦੀ ਦੇਖ ਰੇਖ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤੇ ਦੋ ਸਾਲ ਦਾ ਸਮਾਂ ਚਾਹੀਦਾ ਬੂਟੇ ਨੂੰ ਪਾਲਣ ਦੇ ਵਿੱਚ। ਬੂਟਿਆਂ ਨੂੰ ਪਾਲ ਕੇ ਉਹਨੂੰ ਵੱਡਾ ਕਰਕੇ ਤੇ ਉਹਦਾ ਖਿਆਲ ਰੱਖਿਆ ਜਾਵੇ, ਉਸ ਦੀ ਪੂ- ਪੂਰੀ ਦੇਖ ਰੇਖ ਕੀਤੀ ਜਾਵੇ, ਪੂਰਾ ਮਤਲਬ ਕਿ ਉਹਦਾ ਧਿਆਨ ਰੱਖਿਆ ਜਾਵੇ ਜਿੰਨਾ ਚਿਰ ਬੂਟਾ ਪਲ ਨਹੀਂ ਜਾਂਦਾ। ਬੂਟਾ ਲਾਉਣਾ ਛੋਟੀ ਗੱਲ ਹੈ, ਬੂਟੇ ਨੂੰ ਪਾਲਣਾ, ਸੰਭਾਲ ਕੇ ਰੱਖਣਾ ਉਹ ਬੜੀ ਵੱਡੀ ਗੱਲ ਹੈ।
ख़ास तौर पे धन्यवादी हूँ फादर सेबेस्टियन का, जिन्होंने आज हमें यहाँ पे निमंत्रित किया, और अ, हमारे फॉरेस्ट डिपार्टमेंट का, जिन्होंने यहाँ पे ट्रीज प्रोवाइड कराए हैं बच्चों को। बच्चों को एक जिम्मेवारी सौंपी है ताकि वो आगे चल के ए, वातावरण से जुड़ सकें और अपने अपने पौधों का ध्यान रख सकें। जैसे ये बड़े होंगे, वैसे ही इनके साथ साथ इनके जो प्लांटेड ट्रीज हैं, वो भी ग्रो करेंगे और वातावरण इनके आसपास का बेहतर रहेगा। ये सो ये जो उपराला है, जो स्कूल की तरफ से और with the help of forest department जो किया गया है, ये बहुत ही ए, अच्छा उपराला है।
ਜੀ ਸਰ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਰੇਂਜ ਅਫਸਰ ਸਤਿੰਦਰਜੀਤ ਸਿੰਘ। ਅ- ਅੱਜ ਵਾਤਾਵਰਨ ਦਿਵਸ ਤੇ ਵੱਖ-ਵੱਖ ਸਕੂਲਾਂ ਅਤੇ ਸਰਕਾਰੀ ਅਦਾਰਿਆਂ ਵਿੱਚ ਵਾਤਾਵਰਨ ਦਿਵਸ ਤੇ ਪੌਦੇ ਲਗਾਏ ਗਏ ਅਤੇ ਕਿਸਾਨਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਹਾਂ, ਜਿਵੇਂ ਆਪਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਰੁੱਖਾਂ ਦੀ ਸਾਂਭ ਸੰਭਾਲ ਕਰੀਏ ਅਤੇ ਆਉਣ ਵਾਲਾ ਜੀਵਨ ਆਪਣਾ ਸੁਖਾਲਾ ਬਣਾਈਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।